ਹਸਪਤਾਲ ਵਿੱਚ ਜਾ ਕੇ ਦਾਖਲਾ ਲੈਣਾ ਪਿਆ, ਪੱਥਰੀ ਦਾ ਬਹਾਨਾ ਬਣਾਉਣਾ ਪਿਆ। ਤੇ ਫਿਰ ਹੁਣ ਜਦੋਂ ਆਪਦੀ ਕੁਰਸੀ ਦੇ ਦੁਆਲੇ ਦੁਆਲੇ ਇੱਕ ਜਾਲ ਬਣ ਗਿਆ, ਪਿਛਲੇ ਦਿਨੀਂ OSD ਬਦਲਤਾ, ਇੱਕ ਹੋਰ ਬਦਲਣਾ, ਕਰਪਸ਼ਨ ਦੇ ਆਰੋਪ ਲੱਗਦੇ ਆ, ED ਦਾ ਖਤਰਾ ਵੀ ਬਣਿਆ, ਲੀਕਰ ਪਾਲਿਸੀ ਪੰਜਾਬ ਸਰਕਾਰ ਤੇ ਵੀ ਜਾਂਚ ਸ਼ੁਰੂ ਹੋ ਸਕਦੀ ਆ। ਐਵੇਂ ਦੇ ਖਤਰੇ ਬਣੇ, ਉਹਨਾਂ ਨੂੰ ਪਹਿਲਾਂ ਪਹਿਲਾਂ ਇਹ ਸਮੇਟਣਾ ਚਾਹੁੰਦੇ ਆ। ਕਰਮਾਂ ਦੇ ਫਲ ਹੁੰਦੇ, ਜਿਹੋ ਜਿਹੇ ਬੰਦਾ ਕਰਮ ਕਰਦਾ ਉਹਦੇ ਕਰਮ ਨੂੰ ਉਸ ਟਿਕਾਣੇ ਲੈ ਆਉਂਦੇ ਆ। ਜੁਗਨੂ ਹਾਜ਼ਰ ਹੈ,
ਜੁਗਨੂ ਹਾਜ਼ਰ ਹੈ।
ਹਾਂਜੀ, ਜੁਗਨੂ ਹਾਜ਼ਰ ਵੀ ਇਸੇ ਤਰ੍ਹਾਂ ਸਿਆਸਤ ਵਿੱਚ ਹੋਏ ਸੀ ਜਿਵੇਂ ਅੱਜ ਜਾਣ ਦੀ ਤਿਆਰੀ ਕਰੀ ਬੈਠੇ ਆ। ਇਹ ਹਸਪਤਾਲ ਵਿੱਚ ਹੀ ਦਾਖਲ ਹੋ ਕੇ ਸਿਆਸਤ ਵਿੱਚ ਦਾਖਲ ਹੋਏ ਸੀ ਜਦੋਂ 2014 ਦੀਆਂ ਇਲੈਕਸ਼ਨਾਂ ਹੋਈਆਂ ਸੀ ਤੇ MP election ਦੌਰਾਨ ਇੱਕ ਪਖੰਡ ਕੀਤਾ ਸੀ। ਸਾਰੇ ਸਰੀਰ ਤੇ ECG ਮਸ਼ੀਨਾਂ ਲਾ ਕੇ ਤੇ ਹਸਪਤਾਲ ਵਿੱਚ ਦਾਖਲ ਹੋ ਕੇ ਪੱਤਰਕਾਰਾਂ ਤੋਂ ਰਿਪੋਰਟ ਪੇਸ਼ ਕਰਾਈ ਸੀ ਕਿ ਮੇਰਾ ਖਬਰ ਵਾਇਰਲ ਕਰੋ, ਮੈਂ ਸੀਰੀਅਸ ਹਾਂ ਤੇ ਲੋਕ ਮੈਨੂੰ ਵੋਟਾਂ ਪਾਉਣ।
ਤੇ ਚੌਕੀਦਾਰ ਦਾ ਫਰਕ ਸਮਝ ਕੇ ਵੋਟਾਂ ਪਾ ਦਿਓ। ਜਿੱਥੇ ਵੀ ਤੁਹਾਡੀ ਵੋਟ ਹੈ, ਝਾੜੂ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਸਾਨੂੰ ਰਾਜਨੀਤਿਕ ਗੰਦਗੀ ਸਾਫ਼ ਕਰਨ ਦਾ ਮੌਕਾ ਦੇ ਦਿਓ।
ਚਲੋ ਲੋਕਾਂ ਨੇ ਵੋਟਾਂ ਪਾਤੀਆਂ, ਇਨਕਲਾਬ ਲਿਆਤਾ, ਪਰ ਇਨਕਲਾਬ ਆਪਣੀ ਆਦਤ ਤੋਂ ਮਜਬੂਰ ਸੀ, ਸ਼ਰਾਬ ਦਾ ਡੱਕਿਆ ਰਹਿੰਦਾ ਸੀ, ਚਮਚਾਗਿਰੀ ਕਰਨ ਨੂੰ ਵੀ ਉਤਾਵਲਾ ਰਹਿੰਦਾ ਸੀ। ਤੇ ਕੁਰਸੀ ਜਦੋਂ ਫਿਰ ਖਤਰੇ 'ਚ ਪਈ, ਸੁਖਪਾਲ ਖਹਿਰੇ ਨੂੰ ਕੱਢਣਾ ਪਿਆ, ਉਦੋਂ ਜੁਗਨੂ ਜੀ ਨੂੰ ਫੇਰ ਇੱਕ ਵਾਰੀ ਹਸਪਤਾਲ ਵਿੱਚ ਜਾ ਕੇ ਦਾਖਲਾ ਲੈਣਾ ਪਿਆ, ਪੱਥਰੀ ਦਾ ਬਹਾਨਾ ਬਣਾਉਣਾ ਪਿਆ। ਤੇ ਫਿਰ ਹੁਣ ਜਦੋਂ ਆਪਦੀ ਕੁਰਸੀ ਦੇ ਦੁਆਲੇ ਦੁਆਲੇ ਇੱਕ ਜਾਲ ਬਣ ਗਿਆ, ਪਿਛਲੇ ਦਿਨੀਂ OSD ਬਦਲਤਾ, ਇੱਕ ਹੋਰ ਬਦਲਣਾ, ਕਰਪਸ਼ਨ ਦੇ ਆਰੋਪ ਲੱਗਦੇ ਆ, ED ਦਾ ਖਤਰਾ ਵੀ ਬਣਿਆ, ਲੀਕਰ ਪਾਲਿਸੀ ਪੰਜਾਬ ਸਰਕਾਰ ਤੇ ਵੀ ਜਾਂਚ ਸ਼ੁਰੂ ਹੋ ਸਕਦੀ ਆ। ਐਵੇਂ ਦੇ ਖਤਰੇ ਬਣੇ, ਉਹਨਾਂ ਨੂੰ ਪਹਿਲਾਂ ਪਹਿਲਾਂ ਇਹ ਸਮੇਟਣਾ ਚਾਹੁੰਦੇ ਆ। ਕਰਮਾਂ ਦੇ ਫਲ ਹੁੰਦੇ, ਜਿਹੋ ਜਿਹੇ ਬੰਦਾ ਕਰਮ ਕਰਦਾ ਉਹਦੇ ਕਰਮ ਨੂੰ ਉਸ ਟਿਕਾਣੇ ਲੈ ਆਉਂਦੇ ਆ। ਇਹ ਸਿਆਸਤ 'ਚ ਵੀ ਹਸਪਤਾਲ 'ਚੋਂ ਹੀ ਆਇਆ ਸੀ, ਕੁਰਸੀ ਵੀ ਇਹਨੇ ਹਸਪਤਾਲ ਜਾ ਕੇ ਬਚਾਈ ਸੀ। ਅੱਜ ਕੁਰਸੀ ਜਾਣ ਲੱਗੀ ਆ ਕਹਿੰਦੇ ਆ, ਤੇ ਫਿਰ ਹਸਪਤਾਲ 'ਚ ਹੀ ਜਾ ਕੇ ਜਾਣ ਲੱਗੀ ਆ। ਕਹਿੰਦਾ ਸੀ ਮੈਂ ਸਲਫਾਸ ਨਹੀਂ ਖਾਂਦਾ, ਆਹ ਸਲਫਾਸ ਦੇ ਨਤੀਜੇ ਆ। ਤੂੰ ਸਲਫਾਸ ਲੋਕਾਂ ਦੇ ਪੈਸਿਆਂ ਦੀ ਨਹੀਂ ਖਾਧੀ, ਪਰ ਲੋਕਾਂ ਦਾ ਪੈਸਾ ਖਾ ਕੇ ਬਦਦੁਆਵਾਂ ਦੇ ਰੂਪ ਵਿੱਚ ਸਲਫਾਸ ਜ਼ਰੂਰ ਖਾਧੀ ਆ। ਲੋਕਾਂ ਦੀਆਂ ਬਦਦੁਆਵਾਂ ਸਲਫਾਸ ਨਾਲੋਂ ਵੀ ਭੈੜੀਆਂ ਹੁੰਦੀਆਂ। ਜਿਹੜੀ ਕੁਰਸੀ ਪ੍ਰਾਪਤ ਕਰੀ ਰੱਖਣ ਵਾਸਤੇ ਤੂੰ ਪੰਜਾਬ ਨਾਲ ਧਰੋਹ ਕਮਾਇਆ, ਅੱਜ ਉਹ ਕੁਰਸੀ ਤੇਰੇ ਉਸੇ ਥਾਂ ਤੇ ਤੈਨੂੰ ਲੈ ਗਈ ਜਿੱਥੋਂ ਤੂੰ ਇਹ ਪ੍ਰਾਪਤ ਕੀਤੀ ਸੀ।